ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਹਲਚਲ ਹੋਈ ਹੈ ਤੇ ਉਹਦੇ ਵਿੱਚ ਜ਼ਿਆਦਾ ਹੱਥ ਉਹਨਾਂ ਲੋਕਾਂ ਦਾ ਹੈ ਜਿਹੜੇ ਆਪ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਬਹੁਤ ਵੱਡੀਆਂ ਵੱਡੀਆਂ ਸਟੇਟਮੈਂਟਾਂ ਆਈਆਂ ਨੇ। ਉਹ ਕਹਿੰਦੇ ਪ੍ਰਵਾਸੀ ਪੰਜਾਬ ਦੇ ਵਿੱਚ ਹੋਣ ਵਾਲੀ ਖੇਤੀ ਦਾ ਬਹੁਤ ਵੱਡਾ ਹਿੱਸਾ ਨੇ ਔਰ ਜਿਹੜੀ ਇੰਡਸਟਰੀ ਹੈ, ਇੰਡਸਟਰੀ ਦੇ ਮਾਲਕ ਜਿਹੜੇ ਨੇ, ਕੰਪਨੀਆਂ ਦੇ, ਫੈਕਟਰੀਆਂ ਦੇ ਜਿਹੜੇ ਮਾਲਕ ਨੇ, ਉਹ ਕਹਿੰਦੇ ਜਿਹੜੇ ਸਾਡੇ ਪੰਜਾਬੀ ਮਜ਼ਦੂਰ ਨੇ ਉਹ ਤਾਂ ਕਹਿੰਦੇ ਫੈਕਟਰੀਆਂ ਦੇ ਵਿੱਚ ਕੰਮ ਕਰਕੇ ਰਾਜ਼ੀ ਨਹੀਂ ਔਰ ਫੈਕਟਰੀਆਂ ਦੇ ਵਿੱਚ ਜਿੰਨੇ ਪ੍ਰਵਾਸੀ ਕੰਮ ਕਰਦੇ ਨੇ, ਉਹ ਕਹਿੰਦੇ ਜੇ ਸਾਰੇ ਛੱਡ ਕੇ ਚਲੇ ਗਏ, ਸਾਡੀ ਇੰਡਸਟਰੀ ਦਾ ਕੰਮ ਬਿਲਕੁਲ ਖਤਮ। ਇਹ ਜਿਹੜੇ ਫੈਕਟਰੀਆਂ ਦੇ ਮਾਲਕ ਸਾਹਮਣੇ ਆ ਕੇ ਗੱਲਾਂ ਕਰ ਰਹੇ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਸਾਨੂੰ ਰਿਸਰਚ ਕਰਨ ਦੀ ਲੋੜ ਹੈ। ਔਰ ਖਾਸ ਕਰਕੇ ਜੇ ਤੁਸੀਂ ਇਕੱਲੇ ਲੁਧਿਆਣੇ ਦੀ ਗੱਲ ਕਰੋਗੇ, ਬਹੁਤ ਜ਼ਿਆਦਾ ਪ੍ਰਵਾਸੀ ਉੱਥੇ ਇੰਡਸਟਰੀ ਦੇ ਵਿੱਚ ਕੰਮ ਕਰਦੇ ਆ, ਕੋਈ ਸ਼ੱਕ ਨਹੀਂ। ਇੱਕ ਅੱਜ ਮੈਨੂੰ ਕਿਸਾਨਾਂ ਪ੍ਰਤੀ ਜਿਹੜੀ ਪ੍ਰਵਾਸੀਆਂ ਦੀ ਗੱਲਬਾਤ ਹੈ, ਉਹਦੇ ਤੇ ਇੱਕ ਸੱਜਣ ਨੇ ਟਿੱਪਣੀ ਭੇਜੀ। ਉਹ ਕਹਿੰਦਾ ਜੇ ਕਿਸੇ ਫੈਕਟਰੀ ਦੇ ਵਿੱਚ ਕੋਈ ਪੰਜਾਬੀ, ਜਾਣੀ ਕਿ ਕੋਈ ਹੈਪਨ ਹੋ ਜਾਂਦਾ ਹੈ, ਮਤਲਬ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਹੈ, ਫੈਕਟਰੀ ਦਾ ਮਾਲਕ ਉਹਨੂੰ ਦਸ, ਪੰਦਰਾਂ ਜਾਂ ਵੀਹ ਲੱਖ ਰੁਪਈਆ ਦੇਣ ਲਈ ਤਿਆਰ ਹੁੰਦਾ ਹੈ। ਉੱਥੇ ਜਦੋਂ ਕਿਸੇ ਮਜ਼ਦੂਰ ਨੂੰ ਕੰਮ ਤੇ ਰੱਖਿਆ ਜਾਂਦਾ ਹੈ ਤਾਂ ਜਾਣੀ ਕਿ ਐਫੀਡੇਵਿਟ ਹੁੰਦਾ ਉਹਦਾ, ਜਾਣੀ ਕਿ ਪਹਿਲਾਂ ਇਹ ਮਤੇ ਪਾਏ ਜਾਂਦੇ ਆ। ਪਰ ਉਹ ਕਹਿੰਦਾ ਜਦੋਂ ਕਿਸਾਨ ਜਥੇਬੰਦੀਆਂ ਨੂੰ ਕਿਸੇ ਇਹੋ ਜਿਹੇ ਕੇਸ ਦਾ ਪਤਾ ਲੱਗਦਾ, ਉਦੋਂ ਇਹ ਆ ਕੇ ਧਰਨੇ ਲਾਉਂਦੇ ਆ। ਤੇ ਧਰਨਾ ਲਾ ਕੇ ਕੀ ਕਰਦੇ ਨੇ? ਕਹਿੰਦੇ ਇਹ ਡਿਮਾਂਡ ਰੱਖਦੇ ਨੇ ਕਿ ਵੀਹ ਲੱਖ ਤੁਸੀਂ ਮਜ਼ਦੂਰ ਨੂੰ ਦਿਓ ਤੇ ਦਸ ਲੱਖ ਸਾਨੂੰ ਦਿਓ, ਜਾਣੀ ਕਿ ਇਹ ਜੋਕਾਂ ਨੇ। ਮੈਂ ਜਿਹੜੀ ਅੱਜ ਗੱਲ ਕਰਨੀ ਹੈ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਰੱਖਿਓ। ਇਹ ਕੋਈ ਮਸਲੇ ਦਾ ਹੱਲ ਨਹੀਂ ਹੈਗਾ ਕਿ ਅਸੀਂ ਮਾਰ ਧਾੜ ਕਰਕੇ ਜਿਹੜੇ ਪ੍ਰਵਾਸੀ ਕੰਮ ਕਰਦੇ ਨੇ ਉਹਨਾਂ ਨੂੰ ਇੱਕੇ ਲਖਤ ਇੱਥੋਂ ਕੱਢਣ ਦੀ ਕੋਸ਼ਿਸ਼ ਕਰੀਏ। ਥੋੜ੍ਹਾ ਜਿਹਾ ਸਾਨੂੰ ਠੰਡੇ ਮਤੇ ਨਾਲ ਸੋਚਣਾ ਪੈਣਾ, ਸਮਝਣਾ ਪੈਣਾ। ਬਹੁਤੇ ਲੋਕਾਂ ਨੇ ਮੈਨੂੰ ਮੈਸੇਜ ਕਰਕੇ ਇਹ ਟਿੱਪਣੀਆਂ ਭੇਜੀਆਂ ਕਿ ਪੰਜਾਬੀ ਗਲਤ ਕੰਮ ਨਹੀਂ ਕਰਦੇ, ਜਿਹੜਾ ਇੱਕ ਭਈਏ ਨੇ, ਇੱਕ ਪ੍ਰਵਾਸੀ ਨੇ ਉਸ ਹਰਵੀਰ ਬੱਚੇ ਦੇ ਨਾਲ ਹਰਕਤ ਕੀਤੀ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ, ਇਹ ਕੌੜਾ ਸੱਚ ਹੈ।
ਇਹ ਉਹੀ ਲੋਕ ਨੇ ਜਿਹੜੇ ਹੁਣ ਕਹਿੰਦੇ ਆ ਪੰਜਾਬੀ ਗਲਤ ਕੰਮ ਨਹੀਂ ਕਰਦੇ, ਔਰ ਜਿਹੜੇ ਕਹਿੰਦੇ ਆ ਕਿ ਭਈਆਂ ਨੂੰ ਭਜਾ ਦਿਓ ਉੱਥੋਂ, ਪ੍ਰਵਾਸੀਆਂ ਨੂੰ ਭਜਾ ਦੇ ਭਜਾ ਦਿਓ ਇੱਥੋਂ। ਜਦੋਂ ਹਰਜਿੰਦਰ ਸਿੰਘ ਨੇ ਅਮਰੀਕਾ ਦੇ ਵਿੱਚ ਟਰੱਕ ਦੇ ਨਾਲ ਐਕਸੀਡੈਂਟ ਕੀਤਾ, ਉੱਥੇ ਤਿੰਨ ਮੌਤਾਂ ਹੋਈਆਂ, ਇਹ ਸਭ ਨੂੰ ਪਤਾ ਹੈ। ਉਦੋਂ ਪੋਸਟਾਂ ਕੀ ਪਾਈਆਂ? ਕਹਿੰਦੇ ਇੱਕ ਬੰਦੇ ਤੋਂ ਇੱਕ ਬੰਦੇ ਤੋਂ ਗਲਤੀ ਹੋ ਗਈ, ਪੂਰੀ ਕਮਿਊਨਿਟੀ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਇਹ ਕਿਹਨੇ ਕਿਹਾ ਸੀਗਾ? ਸਾਡੇ ਪੰਜਾਬੀ ਲੋਕਾਂ ਨੇ ਪੋਸਟਾਂ ਪਾ ਕੇ ਕਿਹਾ ਸੀ ਕਿ ਗਲਤੀ ਇਕੱਲੇ ਹਰਜਿੰਦਰ ਤੋਂ ਹੋਈ ਹੈ, ਅਮਰੀਕਾ ਦੇ ਵਿੱਚ ਟਰੱਕ ਦੇ ਨਾਲ ਐਕਸੀਡੈਂਟ ਹੋਇਆ, ਤੇ ਪੂਰੀ ਕਮਿਊਨਿਟੀ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਇਹ ਸਵਾਲ ਕਿਹਨੇ ਕੀਤੇ ਸੀ? ਇਹ ਪੋਸਟਾਂ ਕਿਹਨੇ ਪਾਈਆਂ ਸੀ? ਸਾਡੇ ਪੰਜਾਬੀਆਂ ਨੇ। ਤੇ ਫਿਰ ਹੁਣ ਜੇ ਇੱਕ ਪ੍ਰਵਾਸੀ ਨੇ ਗਲਤੀ ਕੀਤੀ ਹੈ ਤਾਂ ਪੂਰੀ ਬਰਾਦਰੀ ਨੂੰ, ਪੂਰੀ ਕਮਿਊਨਿਟੀ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਅਸੀਂ ਸਮਝਾਂਗੇ। ਦੂਜੀ ਗੱਲ ਹੋਰ ਧਿਆਨ ਦੇ ਨਾਲ ਸੁਣਿਓ। ਇਸ ਮਸਲੇ ਨੂੰ ਹਿੰਦੂ ਤੇ ਸਿੱਖਾਂ ਦੇ ਵਿਚਾਲੇ ਇੱਕ ਪਾੜ ਪਾਉਣ ਵਾਸਤੇ ਇਹ ਕੋਸ਼ਿਸ਼ਾਂ ਕੁਝ ਦਲਾਲ ਮੀਡੀਆ ਕਰ ਰਿਹਾ, ਕੁਝ ਜਿਹੜੇ ਆ ਰਾਜਨੀਤਿਕ ਨਵੇਂ ਜਿਹੇ ਉੱਭਰਦੇ ਨੇ, ਜਿਨ੍ਹਾਂ ਦੇ ਦਿਮਾਗ ਵਿੱਚ ਇਹ ਕੀੜਾ ਹੈ ਕਿ ਮੈਂ ਕਦੋਂ ਐਮ ਐਲ ਏ ਬਣਾਂ, ਕਦੋਂ ਮੁੱਖ ਮੰਤਰੀ ਬਣਾਂ, ਕਦੋਂ ਗ੍ਰਹਿ ਮੰਤਰੀ ਬਣਾਂ, ਕੁਛ ਉਹ ਲੋਕ ਨੇ। ਹੁਣ ਜਦੋਂ ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਉਦੋਂ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ, ਜਾਣੀ ਕਿ ਹੱਤਿਆ ਕਰ ਦਿੱਤੀ ਗਈ, ਸਭ ਨੂੰ ਪਤਾ ਹੈ। ਦੋਸ਼ੀ ਕੌਣ ਸੀ? ਉਹ ਤਿੰਨ। ਤੇ ਦਿੱਲੀ ਦੇ ਵਿੱਚ ਕਤਲੇਆਮ ਕਿਹਨਾਂ ਦਾ ਹੋਇਆ? ਹਜ਼ਾਰਾਂ ਸਿੱਖਾਂ ਦਾ। ਗਲਾਂ ਵਿੱਚ ਟਾਇਰ ਪਾ ਕੇ ਕਿਹਨੂੰ ਸਾੜਿਆ ਗਿਆ? ਇਹ ਦੋ ਚਾਰ ਬੰਦੇ ਨੇ ਜਿਹੜੇ ਅੱਗ ਲਾ ਕੇ ਪਾਸੇ ਹੋ ਜਾਣਗੇ ਤੇ ਖਮਿਆਜਾ ਸਾਨੂੰ ਲੋਕਾਂ ਨੂੰ, ਪੰਜਾਬ ਦਿਆਂ ਨੂੰ ਭੁਗਤਣਾ ਪੈਣਾ। ਇੱਕ ਹੋਰ ਟਿੱਪਣੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ। ਜਦੋਂ ਅਸੀਂ ਇਹ ਕਹਿੰਦੇ ਆ ਨਾ ਕਿ ਸਾਡੇ ਪੰਜਾਬੀ ਨਹੀਂ ਗਲਤੀਆਂ ਕਰਦੇ, ਮੈਂ ਕਹਿੰਦਾ ਜਿਹੜਾ ਬੰਦਾ ਸਰਦਾਰ ਹੈ, ਸਿਰ ਤੇ ਦਸਤਾਰ, ਮੂੰਹ ਤੇ ਦਾੜ੍ਹਾ, ਜੇ ਅੰਮ੍ਰਿਤ ਛਕਿਆ ਹੋਇਆ, ਬਾਣੀ ਪੜ੍ਹਦਾ, ਤਾਂ ਬਹੁਤ ਹੀ ਵਧੀਆ। ਕੀ ਉਹਨਾਂ ਦਾ ਕਿਰਦਾਰ ਇਹੋ ਜਿਹਾ ਹੋ ਸਕਦਾ ਕਿ ਉਹ ਗਲਤੀ ਕਰੇ ਕੋਈ? ਜੇ ਇਹੋ ਜਿਹੇ ਕਿਰਦਾਰ ਦਾ ਬੰਦਾ ਗਲਤੀ ਕਰਦਾ ਹੈ ਤਾਂ ਉਹਨੂੰ ਨਾ ਸਿੱਖ ਕਹਿ ਸਕਦੇ ਹਾਂ, ਨਾ ਸਰਦਾਰ ਕਹਿ ਸਕਦੇ। ਜਿਹੜੀ ਮੈਂ ਹੁਣ ਗੱਲ ਕਹਿਣ ਲੱਗਾ, ਇਹ ਕੌੜਾ ਸੱਚ ਹੈ।